ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਲੁਧਿਆਣੇ ਜ਼ਿਲ੍ਹੇ ਦੀ ਹੈ ਜੀ। ਗੱਲਬਾਤ ਬਾਈ ਨਾਲ ਕਰਾਵਾਂਗੇ, ਇੱਕ ਤੁਹਾਨੂੰ ਪਾਲਕ ਮਾਲੀ ਦਿਖਾਵਾਂਗੇ ਚੰਗੇ ਰਿਕਾਰਡ ਵਾਲਾ, ਤੇ ਬਾਕੀ ਦਾ ਬਾਈਆਂ ਦਾ ਕੰਮ ਦੁੱਧ ਦਾ, ਚੰਗੇ ਪਸ਼ੂ ਆ, ਮੈਨੂੰ ਲੱਗਦਾ ਤੀਹ ਤੋਂ ਪਲੱਸ ਨਾਲ ਹੋਣਗੇ ਹਨਾ ਵੀਰੇ?
ਹਾਂਜੀ।
ਤੇ ਇਹੀ ਬਾਈਆਂ ਦਾ ਵਿੱਚ ਹੀ ਰੱਖਿਆ ਵਾ ਸੀ।
ਕਿਹੜੇ ਦਾ?
ਆ ਜਾਓ ਵੀਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਹੋ ਜਾਓ ਨੇੜੇ ਨੂੰ ਮਾੜਾ ਜਿਹਾ। ਹੋਰ ਠੀਕ ਠਾਕ ਹੋ ਵੀਰੇ?
ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਅਠਾਨਵੇਂ ਇੱਕ ਛਿਆਲੀ ਬਿਆਲੀ ਛੇ ਚੁਰਾਸੀ।
ਹੂੰ ਦੁਬਾਰਾ ਫੇਰ ਰਿਪੀਟ ਕਰ ਦਿਓ।
ਅਠਾਨਵੇਂ ਇੱਕ ਛਿਆਲੀ ਬਿਆਲੀ ਛੇ ਚੁਰਾਸੀ ਜੀ।
ਪਿੰਡ ਜੀ?
ਪਿੰਡ ਜੌਲਾਂ ਜੀ, ਲੁਧਿਆਣਾ ਜੀ, ਨੇ ਰਾਏਕੋਟ ਜੀ।
ਜ਼ਿਲ੍ਹਾ? ਨੇੜੇ ਰਾਏਕੋਟ ਦੇ ਤੇ ਤਹਿਸੀਲ ਵੀ ਰਾਏਕੋਟ। ਤੇ ਵੀਰੇ ਆਪਣਾ ਦੁੱਧ ਦਾ ਕੰਮ ਹੈਗਾ, ਤੀਹ ਤੋਂ ਪਲੱਸ ਪਸ਼ੂ ਆਪਣੇ ਕੋਲ ਹੈਗਾ ਨਾ ਨਾਲ।
ਹਾਂਜੀ ਹਾਂਜੀ ਹਾਂਜੀ
ਤੇ ਵੀਰੇ ਜਿਹੜਾ ਆਪਾਂ ਮਾਲੀ ਦੇਖੀ ਜਾਂਦੇ ਹੈਗੇ, ਤੇ ਇਹ ਕਿੰਨੀ ਇਹਦੀ ਉਮਰ ਆ ਗਈ?
ਹਾਂਜੀ। ਉਮਰ ਛੇ ਦੰਦ ਆ ਵੀਰੇ। ਉਮਰ ਛੇ ਦੰਦ ਹੋ ਗਏ।
ਛੇ ਦੰਦ ਆ ਗਿਆ ਤੇ ਕੱਦ ਕਾਠ ਦਾ ਲੇਖਾ ਹੀ ਕੋਈ ਨਹੀਂ, ਵੱਡੇ ਸਾਈਜ਼ ਦਾ ਜੀ ਇਹ, ਮੈਂ ਦੱਸ ਰਿਹਾ ਤੁਹਾਨੂੰ।
ਹਾਂਜੀ
ਤੇ ਵੀਰੇ ਮਈਆਂ ਮੁਈਆਂ ਹੁਣ ਪੂਰੀਆਂ ਕ੍ਰਾਸ ਕਰਦਾ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਹਾਂਜੀ ਹਾਂਜੀ ਪੂਰੀ।
ਚੰਗੇ ਰਿਜ਼ਲਟ ਕਿਵੇਂ ਇਹਦਾ?
ਰਿਜ਼ਲਟ ਪੂਰਾ ਵਧੀਆ ਜੀ।
ਬੱਚੇ ਬਹੁਤ ਵਧੀਆ ਪਾਉਂਦਾ।
ਹਾਂਜੀ।
ਕੋਈ ਬੱਚਾ ਦਿਖਾ ਸਕਦੇ ਹੋ ਕਿਹੜਾ ਹੈਗਾ ਇਹਦਾ? ਆ ਸਾਰੇ ਇਸੇ ਦੀ ਹੈ?
ਬੱਚਾ ਹਾਂਜੀ, ਉਹ ਛੋਟੀ ਕੱਟੀ ਇਹਦੀ ਹੈ ਜੀ।
ਅੱਛਾ, ਛੋਟੀ ਕੱਟੀ ਇਸੇ ਦੀ ਹੈ। ਠਾਇਓ ਮਾੜੀ ਜੀ ਉਹਨੂੰ। ਆਹ ਦੇਖੋ ਜੀ, ਕੁਆਲਿਟੀ ਦੇਖੋ ਕੱਟੀ ਦੀ। ਕਿੰਨੇ ਮਹੀਨਿਆਂ ਦੀ ਕੱਟੀ ਆ ਗਈ ਵੀਰੇ ਸਿਰਫ? ਆਹ ਦੇਖੋ ਜੀ। ਓਕੇ ਜੀ, ਆ ਜਾਓ। ਤੇ ਵੀਰੇ ਜਿਹੜੀ ਇਹਦੀ ਮਾਦਰ ਮਦਰ ਸੀਗੀ, ਉਹਦਾ ਕੀ ਰਿਕਾਰਡ ਸੀਗਾ? ਆਪਣੇ ਕੋਲ ਹੀ ਸੀਗੀ?
ਵੀਹ ਵੀਹ ਕਿਲੋ ਦੁੱਧ ਦਿੰਦੀ।
ਆਪਣੇ ਕੋਲ ਹੀ ਸੀਗੀ ਨਾ?
ਸਾਡੇ ਨਾਨਕੀ ਸੀਗੀ ਗੋਰਾ।
ਓਕੇ, ਉੱਥੋਂ ਫਿਰ ਤੁਸੀਂ ਲਿਆਂਦੀ ਸੀਗੀ?
ਹਾਂ, ਉੱਥੋਂ ਅਸੀਂ ਆ ਬੱਚਾ ਲਿਆਂਦਾ ਸੀ ਉਹਨਾਂ ਤੋਂ ਪਾਲਣ ਨੂੰ ਜੀ।
ਅੱਛਾ, ਉਹਨਾਂ ਤੋਂ ਬੱਚਾ ਲਿਆਂਦਾ। ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਗਏ ਚੈੱਕ। ਤੇ ਆਪ ਕਿਹੜੇ ਸਾਹਣ ਦਾ ਵੀਰੇ?
ਇਹ ਬਜਰੰਗੀ ਦਾ ਜੀ।
ਲਜਵਾਣੇ ਵਾਲੇ ਦਾ।
ਹਾਂਜੀ
ਓਕੇ, ਤੇ ਫੁੱਲ ਸਾਈਜ਼ ਆ ਗਿਆ ਜੀ, ਕੱਦ ਕਾਠ ਪੂਰਾ ਫੁੱਲ, ਸਿੰਘ ਸਲਾ ਇੱਕ ਨੰਬਰ। ਕੁਆਲਿਟੀ ਤੁਹਾਨੂੰ ਕਰਾਵਾਂ ਚੈੱਕ। ਥੋੜੀ ਰੈਡਨੈਸ ਤਾਂ ਆਈ ਵੀ ਕਿਉਂਕਿ ਚੌਵੀ ਘੰਟੇ ਇੱਕ ਥਾਂ ਹੀ ਖੜਾ ਰਹਿੰਦਾ ਹਨਾ।
ਹਾਂਜੀ।
ਹਾਂ, ਸਾਰਾ ਮਾਲ ਹੀ ਬਾਈਆਂ ਦਾ ਇੱਕ ਥਾਂ ਖੜਾ ਰਹਿੰਦਾ। ਕੁਆਲਿਟੀ ਕਰਿਓ ਚੈੱਕ। ਆਹ ਦੇਖੋ ਜੀ, ਦਰਸ਼ਨ ਕਰਨ ਵਾਲੀ ਚੀਜ਼ ਹੈਗੀ, ਉਵੇਂ ਨਹੀਂ ਗੱਲ ਹੈਗੀ ਵੀ ਕੋਈ ਟੁੱਟਿਆ ਜਿਹਾ ਹੋਵੇ। ਕੁਆਲਿਟੀ ਕਰੋ ਚੈੱਕ, ਇੱਕ ਨੰਬਰ, ਸਾਈਜ਼ ਫੁੱਲ, ਟੈਸਟੀਕਲ ਵਗੈਰਾ ਨਾ ਮੁੜਿਓ ਜੀ, ਪੂਰਾ ਵਧੀਆ, ਤੇ ਫੇਸ ਕੁਆਲਿਟੀ ਪੂਰੀ ਚੰਗੀ। ਜੇ ਆਪਾਂ ਗੱਲ ਕਰ ਲਈਏ, ਛੋਟੀ ਭੁੰਡੀ ਚ ਨਹੀਂ ਇਹ ਚੜਨ ਵਾਲਾ ਹੈਗਾ, ਬਲੈਰੋ ਚ ਹੀ ਚੜੂਗਾ। ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ, ਟੈਸਟੀਕਲ ਵਗੈਰਾ, ਤੇ ਬਾਕੀ ਤਾਂ ਪੂਛ ਦੇ ਵਿੱਚ ਚਾਰ ਵਾਲ ਵੀ ਚਿੱਟੇ ਨੇ, ਪਿਓਰ ਜੈਡ ਬਲੈਕ। ਸਾਈਜ਼ ਕਰੋ ਚੈੱਕ, ਇੱਕ ਨੰਬਰ ਜੀ। ਬਾਕੀ ਦੀ ਗੱਲ ਤੁਹਾਨੂੰ ਸਾਰੀ ਜਾਣਕਾਰੀ ਇਹਦੀ ਪ੍ਰੋਪਰ ਲੈ ਕੇ ਦੇਵਾਂਗੇ। ਤੇ ਬਾਈਆਂ ਕੋਲੇ ਥੋੜੀ ਥਾਂ ਦੀ ਤੰਗੀ ਆ, ਉਸੇ ਕਰਕੇ ਬੰਨ ਲਓ ਵੀਰੇ, ਸੇਲ ਕਰ ਰਿਹਾ। ਫੇਸ ਕਰੋ ਚੈੱਕ, ਇੱਕ ਨੰਬਰ ਜੀ।
ਤੇ ਸੀਲ ਸਾਊ ਬੜਾ ਹਨਾ, ਭਾਵੇਂ ਦੀ ਬੱਚਾ ਖੋਲੀ ਫਿਰੇ, ਨੱਥ ਤਾਂ ਚੱਲ ਮਾਰਤੀ ਹੈ, ਕੋਈ ਗੱਲ ਨਹੀਂ। ਤੇ ਬੰਨਿਓ ਜੀ, ਸੀਨੇ ਦਾ ਬਿਲਕੁਲ ਪਤਲਾ। ਜੇ ਆਪਾਂ ਗੱਲ ਕਰ ਲਈਏ ਚਮੜੀ ਚੁਮੜੀ ਜਮਾ ਬਰੀਕ, ਤੇ ਜਿਹੜੀ ਇਹਦੀ ਥੋੜੀ ਲਾਲੀ ਆ ਉਹ ਅੰਦਰ ਰਹਿਣ ਕਰਕੇ ਹਨਾ ਵੀਰੇ ਚੌਵੀ ਘੰਟੇ।
ਹਾਂ, ਮੈਂ ਅੰਦਰ ਹੀ ਖੜਦਾ ਚੌਵੀ ਘੰਟੇ।
ਆਹ ਦੇਖੋ ਜੀ, ਟੈਸਟੀਕਲ ਵਗੈਰਾ ਦੇਖੋ, ਇੱਕ ਨੰਬਰ ਲਜਵਾਨ ਵਾਲੇ ਦਾ ਬਜਰੰਗੀ ਦਾ ਬੱਚਾ ਜੀ ਇਹ। ਤੇ ਮਾਂ ਦਾ ਕਿੰਨਾ ਦੁੱਧ ਸੀ ਬਾਈ ਇਹਦਾ?
ਮਾਂ ਦਾ ਵੀਰੇ ਵੀਹ ਤੋਂ ਬਾਈ ਅਠਾਰਾਂ।
ਵੀਹ ਤੋਂ ਬਾਈ ਅਠਾਰਾਂ ਇਹਨਾਂ ਦਿੰਦੀ ਰਹੀ ਆ।
ਹਾਂਜੀ,
ਤੇ ਹੁਣ ਫਿਰ ਇਹਦੀ ਡਿਮਾਂਡ ਕੀ ਆ ਗਈ? ਹਾਂ ਫੋਨ ਤੇ ਵੇਚਦੇ ਆਪਾਂ ਕਾਹਤੋਂ ਇਹਨੂੰ ਹੁਣ?
ਆਪਣੇ ਆ ਤੁਸੀਂ ਦੇਖ ਲੈ, ਜਗ੍ਹਾ ਹੈ ਨਹੀਂ,
ਹੂੰ ਓਕੇ ਜੀ, ਆ ਜਗ੍ਹਾ ਹੀ ਦੇਖ ਲਓ ਬਾਈਆਂ ਦੇ ਜਮਾ।
ਜਗ੍ਹਾ ਦੀ ਤੰਗੀ ਕਰਕੇ।
ਚਾਰ ਬੰਨਣ ਨੂੰ ਜਗ੍ਹਾ ਚਾਹੀਦੀ ਆ ਇਹਨਾਂ ਦੀ।
ਹੂੰ ਓਕੇ, ਜਗ੍ਹਾ ਦੀ ਕਮੀ ਆ। ਤੇ ਚੰਗੇ ਪਸ਼ੂ ਆ ਸਾਰੇ ਬਾਈ ਕੋਲੇ, ਚੰਗੀ ਬਰੀਡ। ਤੇ ਮੁੱਲ ਫਿਰ ਹੋਊ ਜਾਏ ਜਮਾ ਹੋਊ ਫੋਨ ਤੇ।
ਹਾਂ,
ਓਕੇ। ਤੇ ਇੱਕ ਮੱਝ ਆ ਬਾਈ ਤੇਰੇ ਕੋਲੇ, ਕਿੰਨੇ ਚਿਰ ਦੀ ਗੱਭਣ?
ਇਹ ਤਾਂ ਮੱਝ ਆ। ਇਹ ਜਾਂ ਸਾਢੇ ਸੱਤ ਮਹੀਨੇ ਦੀ ਗੱਭਣਾ, ਦੁੱਧ ਹੈ ਨਹੀਂ ਇਹਦੇ ਬੰਦੇ, ਕੱਟੀ ਵੀ ਆ ਪੰਦਰਾਂ ਸੋਲਾਂ ਸਤਾਰਾਂ ਸੋਲਾਂ।
ਦੁੱਧ ਹੈ ਨਹੀਂ। ਕਿੰਨਾ ਕੁ ਦੁੱਧ ਦਿੱਤਾ ਰੇ? ਤੇ ਸਾਢੇ ਸੱਤਾਂ ਦੀ ਗੱਭਣਾ ਹੁਣ ਡਰਾਈ ਆ।
ਹਾਂ ਹਾਂ,
ਤੇ ਕਿਹੜਾ ਸੂਏ ਵਾਸਤੇ ਗੱਭਣਾ?
ਇਹ ਤਾਂ ਠੀਕ ਆ ਪੰਜਵਾਂ।
ਹੂੰ
ਪੰਜਵੀਂ ਸੂ ਜਮਾਂ ਜਿਹੋ ਜਿਹੀ ਗੱਲਾਂ ਬਾਈ ਦੀਆਂ ਨਹੀਂ, ਅਗਲਾ ਤੀਜੀ ਕਹਿ ਦਿੰਦਾ ਇਹ ਜਿਹਨੂੰ ਹਨਾ।
ਨਹੀਂ ਨਹੀਂ, ਪੰਜਵਾਂ ਦੂਆ ਸੀ ਵੀਰੇ, ਐਵੇਂ ਤੱਕ।
ਤੇ ਓਕੇ ਜੀ, ਕੁਆਲਿਟੀ ਦੋਨਾਂ ਹੀ ਚੰਗੀ ਹੈ। ਤੇ ਬਾਈ ਇਹਦਾ ਵੀ ਮੁੱਲ ਫਿਰ ਫੋਨ ਤੇ ਹੀ ਹੋਊਗਾ ਮੱਝ ਦਾ?
ਹਾਂ, ਕੋਈ ਵਪਾਰ ਦਾ ਕੰਮ ਨਹੀਂ ਆਪਣਾ, ਪਾਲਦੇ ਆਂ।
ਓਕੇ ਜੀ, ਨਹੀਂ ਠੀਕ ਆ ਵੀਰੇ, ਠੀਕ ਆ, ਓਕੇ। ਬਾਕੀ ਦੀ ਗੱਲ ਮੱਝ ਦਾ ਰੇਟ ਫੋਨ, ਓਕੇ ਜੀ, ਫੋਨ ਤੇ ਦੱਸ ਦੇਣਗੇ।
ਅੱਜ ਦਾ ਵੀ ਫੋਨ ਦੀ ਗੱਲ।
ਚੰਗੇ ਆ ਜੀ ਸਾਰੇ ਜਾਨਵਰ। ਤੇ ਮੇਨ ਵੀਡੀਓ ਸੀਗੀ ਇੱਧਰ ਝੋਟੇ ਦੀ, ਆਹ ਦੇਖੋ ਨੇੜੇ ਤੋਂ ਕਰੋ ਚੈੱਕ, ਪੂਛ ਜਮਾ ਚਿੱਟਾ, ਵਾਲ ਇੱਕ ਨਹੀਂ ਇਹਦੇ, ਤੇ ਚੰਗੀ ਕੁਆਲਿਟੀ ਦਾ ਜੀ।
ਪੂਛ ਦੇਖ ਲਾ, ਕੋਈ ਇੱਕ ਵਾਲ ਨਹੀਂ ਚਿੱਟਾ ਹੋਵੇ।
ਪਿੰਡ ਜੌਲਾਂ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ।
ਲੁਧਿਆਣਾ ਜੀ।
ਤੇ ਵੀਰੇ ਨੰਬਰ ਫੇਰ ਬੋਲ ਦਿਆ ਜੀ।
ਅਠਾਨਵੇਂ ਇੱਕ ਛਿਆਲੀ ਜੀ, ਅਠਾਨਵੇਂ ਇੱਕ ਛਿਆਲੀ ਜੀ, ਬਿਆਲੀ ਛੇ ਚੁਰਾਸੀ।
ਹੂੰ ਪਿੰਡ ਜੌਲਾਂ। ਇੱਕ ਨਾਗ ਸੀਗਾ ਤੁਹਾਨੂੰ ਮਾਲੀ ਦਿਖਾਤਾ ਤੇ ਇੱਕ ਤੋਕੜ ਗੱਭਣ। ਆ ਜਾਓ ਆ ਜਾਓ,
ਸ਼ਾਮ ਦਾ ਹੱਥ
ਓਕੇ ਜੀ, ਆਓ ਜਿਹੜਾ ਬੰਦਾ ਸਾਂਭਦਾ।
ਕੈਮਰੇ ਤੇ ਲਾ।
ਠੀਕ ਆ ਬਈ। ਤੇ ਬਾਕੀ ਦਾ ਦੋ ਜਾਨਵਰ ਸੀ ਦੋਨੇ ਤੁਹਾਨੂੰ ਦਿਖਾ ਦੇ। ਧੰਨਵਾਦ ਜੀ।